ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ fateh। ਸਾਧ ਸੰਗਤ ਜੀ, ਜਦੋਂ ਦੁਨੀਆ ਨੂੰ ਤਾਰਦੇ ਹੋਏ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਕ ਬਾਗ ਦੇ ਵਿੱਚ ਪਹੁੰਚੇ ਆ ਜੀ। ਬਾਗ ਦੇ ਵਿੱਚ ਜਾ ਕੇ ਮਹਾਰਾਜ ਜੀ ਨੇ ਡੇਰਾ ਲਾਇਆ ਵਾ। ਇਹ ਬਾਗ ਇੱਕ ਖੱਤਰੀ ਦਾ ਸੀ। ਸਤਿਗੁਰ ਜੀ ਦੇ ਨਾਲ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਵੀ ਹਨ। ਤੇ ਜਦੋਂ ਖੱਤਰੀ ਨੂੰ ਪਤਾ ਲੱਗਾ ਕਿ ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ ਜੀ ਮਹਾਂਪੁਰਖ ਉਹਨਾਂ ਨਾਲ ਦੋ ਜਾਣੇ ਹੋਰ ਇੱਥੇ ਮੇਰੇ ਬਾਗ ਦੇ ਵਿੱਚ ਆਏ ਆ, ਤਾਂ ਉਹਨੇ ਆ ਕੇ ਮਹਾਰਾਜ ਜੀ ਨੂੰ ਤਾਂ ਮੱਥਾ ਟੇਕਿਆ, ਨਾਲ ਹੀ ਭਾਈ ਬਾਲਾ ਤੇ ਭਾਈ ਮਰਦਾਨਾ ਜੀ ਨੂੰ ਵੀ ਮੱਥਾ ਟੇਕ ਦਿੱਤਾ। ਤੇ ਸਤਿਗੁਰ ਜੀ ਦੇ ਦਰਸ਼ਨ ਕਰਕੇ ਉਹ ਖੱਤਰੀ ਬਹੁਤ ਜ਼ਿਆਦਾ ਖੁਸ਼ ਹੋ ਗਿਆ ਤੇ ਆਪਣੇ ਪਿੰਡ ਚਲਾ ਗਿਆ, ਕਿਉਂਕਿ ਉਹਦਾ ਜਿਹੜਾ ਬਾਗ ਸੀ ਪਿੰਡ ਤੋਂ ਬਾਹਰ-ਬਾਹਰ ਬਣਿਆ ਹੋਇਆ ਸੀ। ਹੁਣ ਉਹਦਾ ਨੇਮ ਹੀ ਬਣ ਗਿਆ। ਜਿੰਨਾ ਸਮਾਂ ਵੀ ਸਤਿਗੁਰ ਜੀ ਉੱਥੇ ਠਹਿਰੇ ਆ, ਉਹ ਰੋਜ਼ ਆਉਂਦਾ, ਗੁਰੂ ਸਾਹਿਬਾਂ ਦੇ ਦਰਸ਼ਨ ਕਰਦਾ। ਉਹਦੇ ਦਿਲ ਨੂੰ ਦਰਸ਼ਨ ਕਰਨ ਤੋਂ ਬਿਨਾਂ ਚੈਨ ਹੀ ਨਾ ਪੈਂਦਾ। ਉਹ ਬੇਚੈਨ ਹੋ ਜਾਂਦਾ ਜੇ ਉਹ ਗੁਰੂ ਸਾਹਿਬ ਜੀ ਦੇ ਦਰਸ਼ਨ ਜਿਹੜੇ ਉਹ ਨਹੀਂ ਕਰਦਾ। ਤੇ ਦਰਸ਼ਨ ਕਰਕੇ ਉਹਦੇ ਬੇਚੈਨ ਮਨ ਨੂੰ ਸ਼ਾਂਤੀ ਮਿਲਦੀ। ਉਹ ਰੋਜ਼ ਆਉਣ ਲੱਗ ਪਿਆ ਤੇ ਇੱਕ ਦਿਨ ਉਹਨੇ ਆਪਣੀ ਗੱਲ ਆਪਣੇ ਜਿਹੜੇ ਸੀ ਮਿੱਤਰ ਨਾਲ ਸਾਂਝੀ ਕੀਤੀ। ਕਹਿਣ ਲੱਗਾ, ਸਾਡੇ ਬਾਗ ਦੇ ਵਿੱਚ ਕੋਈ ਸਾਧੂ ਸੰਤ ਆਏ ਹੋਏ ਆ, ਮੈਂ ਉੱਥੇ ਜਾਂਦਾ, ਉਹਨਾਂ ਦੇ ਦਰਸ਼ਨ ਕਰਦਾ, ਬੜਾ ਮੈਨੂੰ ਆਨੰਦ ਮਿਲਦਾ, ਬੜੀ ਸ਼ਾਂਤੀ ਮਿਲਦੀ ਆ। ਕਿਉਂਕਿ ਦੇਖੋ ਸੰਗਤ ਜੀ, ਕੋਈ ਵੀ ਕੰਮ ਆਪਾਂ ਰੋਜ਼-ਰੋਜ਼ ਕਰਦੇ ਆ, 40 ਦਿਨ ਕਿਸੇ ਕੰਮ ਨੂੰ ਇੱਕ ਮਨ ਇੱਕ ਚਿੱਤ ਹੋ ਕੇ ਕਰ ਲਈਏ ਨਾ, ਫਿਰ ਬੰਦੇ ਦਾ ਸੁਭਾਅ ਤੇ ਬੰਦੇ ਦੀ ਆਦਤ ਬਣ ਜਾਂਦੀ। ਚੰਗੀਆਂ ਮਾੜੀਆਂ ਆਦਤਾਂ ਐਵੇਂ ਹੀ ਬਣਦੀਆਂ ਵਾ। 40 ਦਿਨ ਚੰਗਾ ਕੰਮ ਕਰ ਲਓ, ਉਹ ਸੁਭਾਅ ਬਣ ਜਾਵੇਗਾ। 40 ਦਿਨ ਮਾੜਾ ਕੰਮ ਕਰ ਲਓ, ਉੱਦਾਂ ਦੀ ਆਦਤ ਜਿਹੜੀ ਉਹ ਪੱਕ ਜਾਵੇਗੀ। ਤੇ ਇਸ ਤਰ੍ਹਾਂ ਫਿਰ ਇਹਨੇ ਦੱਸਿਆ ਵੀ ਹੁਣ ਮੇਰਾ ਸੁਭਾਅ ਇਹ ਬਣਿਆ ਵਾ ਕਿ ਮੈਂ ਸਾਧੂਆਂ ਦੇ ਜਾ ਕੇ ਦਰਸ਼ਨ ਕਰਦਾ, ਬੜੀ ਮੈਨੂੰ ਸ਼ਾਂਤੀ ਆਉਂਦੀ ਆ। ਉਹਦਾ ਮਿੱਤਰ ਕਹਿਣ ਲੱਗਾ, ਕੱਲਾ ਹੀ ਜਾਨਾ, ਐਉਂ ਕਰਿਆ ਕਰ, ਮੈਨੂੰ ਵੀ ਨਾਲ ਲੈ ਜਿਆ ਕਰ, ਪਰ ਮੈਂ ਵੀ ਦੇਖਣਾ ਚਾਹੁੰਦਾ ਵਾਂ ਵੀ ਉਹ ਕੌਣ ਆ ਜਿਨ੍ਹਾਂ ਦੇ ਦਰਸ਼ਨ ਕਰਕੇ ਤੈਨੂੰ ਇੰਨੀ ਸ਼ਾਂਤੀ ਮਿਲਦੀ ਹੈ। ਇਹਨੇ ਆਖਿਆ, ਭਾਈ ਕੋਈ ਗੱਲ ਨਹੀਂ, ਜੇ ਤੇਰੇ ਅੰਦਰ ਜਗਿਆਸਾ ਵਾ, ਕੱਲ੍ਹ ਨੂੰ ਜਦੋਂ ਮੈਂ ਜਾਵਾਂਗਾ ਨਾ, ਤੈਨੂੰ ਵੀ ਨਾਲ ਲੈ ਜਾਵਾਂਗਾ, ਤੂੰ ਮੇਰੇ ਨਾਲ ਚਲਾ ਜਾਈਂ। ਅਗਲੇ ਦਿਨ ਦੋਨੋਂ ਹੀ ਤਿਆਰ ਹੁੰਦੇ ਆ ਤੇ ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਵਾਸਤੇ ਤੁਰ ਜਾਂਦੇ ਆ। ਹੁਣ ਤੁਸੀਂ ਇਹ ਗੱਲ ਨੂੰ ਸਮਝੋ ਗੌਰ ਦੇ ਨਾਲ ਕਿ ਕੁਝ ਲੋਕ ਘਰੋਂ ਤੁਰਦੇ ਆ ਚੰਗੇ ਕੰਮ ਕਰਨ ਵਾਸਤੇ, ਪਰ ਰਸਤੇ ਦੇ ਵਿੱਚ ਉਹਨਾਂ ਦਾ ਮਨ ਜਿਹੜਾ ਨਾ ਉਹ ਬਦਲ ਜਾਂਦਾ। ਮਨ ਜਿਹੜਾ ਜਿਵੇਂ ਆਪਾਂ ਅੱਖਾਂ ਝਪਕਦੇ ਆ ਨਾ, ਇੰਨੇ ਸਮੇਂ ਵਿੱਚ ਹੀ ਬਦਲ ਸਕਦਾ। ਇੱਕ ਹੀ ਸਮੇਂ ਦੇ ਮਨ ਚੋਰ ਹੋ ਸਕਦਾ, ਇੱਕ ਹੀ ਸਮੇਂ ਦੇ ਮਨ ਸਾਧ ਹੋ ਸਕਦਾ। ਮਨ ਦਾ ਕੋਈ ਪਤਾ ਨਹੀਂ ਲੱਗਦਾ। ਤੇ ਉਹ ਜੋ ਖੱਤਰੀ ਸੀ ਤੇ ਉਹਦਾ ਮਿੱਤਰ ਸੀ, ਉਹ ਤੁਰੇ ਜਾਂਦੇ ਆ। ਰਸਤੇ ਦੇ ਵਿੱਚ ਇੱਕ ਜਿਹੜਾ ਵੇਸ਼ਵਾ ਦਾ ਕੋਠਾ ਸੀ, ਉੱਥੇ ਉਹਨੂੰ ਹੁਣ ਲੱਗਾ ਕਿ ਇਹ ਕੰਮ ਤਾਂ ਬਾਅਦ ਵਿੱਚ ਹੋ ਜਾਵੇਗਾ, ਪਹਿਲਾਂ ਮੈਂ ਕੋਠੇ ਤੋਂ ਹੋ ਆਉਣਾ ਵਾਂ। ਹੁਣ ਜਿਹੜਾ ਖੱਤਰੀ ਦਾ ਮਿੱਤਰ ਸੀ ਨਾ, ਉਹਦਾ ਮਨ ਬਦਲ ਗਿਆ। ਕਹਿੰਦਾ ਭਾਈ ਤੂੰ ਏਦਾਂ ਕਰ, ਤੂੰ ਚੱਲ, ਹੁਣ ਰਸਤਾ ਤਾਂ ਮੈਨੂੰ ਪਤਾ ਹੀ ਆ, ਤੇਰੇ ਬਾਗ ਚੋਂ ਹੀ ਆਉਣਾ ਵਾ ਨਾ, ਤੂੰ ਚੱਲ, ਮੈਂ ਬਾਅਦ ਵਿੱਚ ਆਵਾਂਗਾ। ਇੱਥੇ ਮੈਂ ਆਪ ਦਾ ਕੋਈ ਜ਼ਰੂਰੀ ਕੰਮ ਆ ਨਾ ਜਿਹੜਾ ਉਹ ਕਰਨਾ ਵਾ। ਉਹਨੂੰ ਤਾਂ ਪਤਾ ਲੱਗ ਗਿਆ ਵੀ ਕਿਹੜਾ ਇੱਥੇ ਜ਼ਰੂਰੀ ਕੰਮ ਆ ਦੋਸਤ ਨੂੰ ਜੋ ਇੱਥੇ ਕਰਨ ਲੱਗਾ ਵਾ। ਪਰ ਉਹ ਆਪਣੀ ਸ਼ਰਧਾ ਮੁਤਾਬਿਕ ਉਹ ਜਿਹੜਾ ਖੱਤਰੀ ਸਿੱਖ ਸੀ ਨਾ, ਉਹ ਸਤਿਗੁਰ ਜੀ ਦੇ ਕੋਲ ਚਲਾ ਗਿਆ ਤੇ ਕੀਰਤਨ ਸਰਵਣ ਕਰਨ ਲੱਗ ਪਿਆ। ਉਹ ਰੋਜ਼ ਕੀਰਤਨ ਸਰਵਣ ਕਰਿਆ ਕਰੇ ਤੇ ਇਹ ਰਸਤੇ ਵਿੱਚ ਰੋਜ਼ ਵੇਸ਼ਵਾ ਦੇ ਕੋਠੇ ਜਾਇਆ ਕਰੇ। ਮਾੜੀ ਆਦਤ ਜੋ ਪੈ ਗਈ ਸੀ, ਜਿਵੇਂ ਮੈਂ ਕਹਿ ਰਹੀ ਨਾ ਕਿ ਕੋਈ ਆਦਤ ਜਿਹੜੀ ਉਹ ਪੱਕ ਜਾਂਦੀ ਹੈ, ਫਿਰ ਉਹ ਬੰਦਾ ਉਹੀ ਕੁਝ ਕਰੀ ਜਾਂਦਾ, ਫਿਰ guru ਦੀ ਕਿਰਪਾ ਤੋਂ ਬਿਨਾਂ ਬਦਲਦੀ ਵੀ ਨਹੀਂ। ਇਸ ਤਰ੍ਹਾਂ ਹੀ ਹੋਣ ਲੱਗ ਪਿਆ। ਚਾਲੇ ਪਾਉਣੇ ਸੀ guru ਨੂੰ ਮਿਲਣ ਲਈ ਤੇ ਰਸਤੇ ਵਿੱਚ ਰੋਕ ਕੇ ਵੇਸ਼ਵਾ ਦੇ ਕੋਠੇ ਤੇ ਪਹੁੰਚ ਜਾਇਆ ਕਰੇ, ਤੇ ਪਰ ਅੱਧ ਵਿਚਕਾਰ ਜਿਹਾ ਉਹ ਰਹਿ ਗਿਆ। ਹੁਣ ਉਹ ਜਿਹੜਾ ਖੱਤਰੀ ਸਿੱਖ ਸੀ ਨਾ, ਉਹ ਰੋਜ਼ ਸਾਧ ਸੰਗਤ ਕਰੇ, ਕੀਰਤਨ ਸਰਵਣ ਕਰੇ। ਉਹਨੇ ਆਪਣਾ ਨੇਮ ਹੀ ਬਣਾ ਲਿਆ ਤੇ ਉਸਨੇ ਕਿਹਾ ਕਿ ਮੈਂ ਸਤਿਗੁਰ ਸਾਹਿਬ ਦੇ ਦਰਸ਼ਨ ਕਰਨੇ ਆ। ਹੁਣ ਨੇਮ ਦੋਨਾਂ ਦੇ ਬਣ ਗਏ, ਇੱਕ ਦਾ ਬਣ ਗਿਆ ਚੰਗਾ ਨੇਮ, ਇੱਕ ਦਾ ਬਣ ਗਿਆ ਬੁਰਾ ਨੇਮ। ਇੱਕ ਦੀ ਚੰਗੀ ਆਦਤ ਪੱਕ ਗਈ, ਇੱਕ ਦੀ ਬੁਰੀ ਆਦਤ ਪੱਕ ਗਈ। ਹੁਣ ਜਿਹੜਾ ਵੇਸ਼ਵਾ ਦੇ ਕੋਠੇ ਤੇ ਜਾਂਦਾ ਸੀ, ਮਨ ਹੀ ਮਨ ਸੋਚਣ ਲੱਗਾ ਕਿ ਮੇਰਾ ਜਿਹੜਾ ਖੱਤਰੀ ਮਿੱਤਰ ਆ, ਉਹ ਰੋਜ਼ ਸਾਧੂ ਸੰਤਾਂ ਕੋਲ ਜਾਂਦਾ, ਕਿੰਨੇ ਚੰਗੇ ਕਰਮ ਕਰਦਾ, ਪਰ ਮੈਂ ਇੱਥੇ ਬੁਰੇ ਕੰਮ ਦੇ ਵਿੱਚ ਫਸਿਆ ਹੋਇਆ ਵਾਂ। ਪਰ ਦੇਖੀਏ ਤਾਂ ਸਹੀ, ਚੰਗੇ ਕਰਮ ਕਰਨ ਨਾਲ ਕੀ ਮਿਲਦਾ ਏ ਤੇ ਬੁਰੇ ਕਰਮ ਕਰਨ ਦਾ ਸਾਧ ਸੰਗਤ ਜੀ ਆਪਾਂ ਨੂੰ ਵੀ ਪਤਾ ਨਤੀਜਾ ਕੀ ਹੁੰਦਾ। ਅੱਜ ਇਸ ਤਰ੍ਹਾਂ ਕਰਾਂਗੇ, ਉਹਨੇ ਸੋਚਿਆ ਕਿ ਆਪਦੇ ਮਿੱਤਰ ਨੂੰ ਆਖਿਆ ਵੀ ਤੂੰ ਜਾਈਂ ਮਹਾਂਪੁਰਖਾਂ ਦੇ ਪਾਸ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਨ, ਤੇ ਮੈਂ ਤਾਂ ਜਾਣਾ ਹੀ ਆ ਵੇਸਵਾ ਦੇ ਕੋਠੇ ਤੇ। ਹੁਣ ਤੈਨੂੰ ਮੈਨੂੰ ਆ ਕੇ ਦੱਸੀ ਬਈ ਸੰਗਤ ਕਰਨ ਦੇ ਨਾਲ ਤੈਨੂੰ ਕੀ ਮਿਲਿਆ, ਤੇ ਮੈਂ ਵੇਸਵਾ ਦੇ ਕੋਠੇ ਤੋਂ ਆ ਕੇ ਤੈਨੂੰ ਦੱਸੂਗਾ ਬਈ ਮੈਨੂੰ ਕੀ ਮਿਲਿਆ। ਜਿਹਨੂੰ ਜੋ ਮਿਲੇਗਾ ਆਪਾਂ ਉਹਦੇ ਮੁਤਾਬਿਕ ਫੈਸਲਾ ਕਰਾਂਗੇ ਕਿ ਕਰਮਾਂ ਦੀਆਂ ਗੱਲਾਂ ਐਵੇਂ ਹੁੰਦੀਆਂ ਨੇ ਕਿ ਸੱਚ ਹੁੰਦੀਆਂ ਨੇ। ਹੁਣ ਦੋਨਾਂ ਨੇ ਉਹਨਾਂ ਨੇ ਫੈਸਲਾ ਕਰ ਲਿਆ ਵੀ ਜੋ ਅੱਜ ਜਿਵੇਂ ਦੀ ਵੀ ਘਟਨਾ ਵਾਪਰੇਗੀ, ਆ ਕੇ ਇੱਕ ਦੂਜੇ ਨੂੰ ਸੱਚ ਸੱਚ ਦੱਸਾਂਗੇ, ਝੂਠ ਨਹੀਂ ਬੋਲਾਂਗੇ। ਹੁਣ ਉਹ ਜਿਹੜਾ ਖੱਤਰੀ ਜਿਹੜਾ ਸਿੱਖ ਸੀ ਨਾ, ਉਹ ਬਾਗ ਦੇ ਵਿੱਚ ਗਿਆ, ਸਤਿਗੁਰ ਸਾਹਿਬਾਂ ਦੇ ਦਰਸ਼ਨ ਕੀਤੇ, ਜੋ ਉਹਦਾ ਨੇਮ ਸੀ ਉਹਦਾ ਉਹਨੇ ਉਵੇਂ ਨਿਭਾਇਆ। ਪਰ ਜਦੋਂ ਹੁਣ ਵੇਸ਼ਵਾ ਦੇ ਕੋਠੇ ਤੇ ਜਿਹੜਾ ਜਾਂਦਾ ਸੀ, ਉਹ ਕੀ ਵੇਖਦਾ ਕਿ ਵੇਸ਼ਵਾ ਆਪਦੇ ਕੋਠੇ ਵਿੱਚ ਨਹੀਂ ਆ, ਉਹ ਕਿਤੇ ਗਈ ਹੋਈ ਹੈ। ਉਹ ਫਿਰ ਉਦਾਸ ਹੋ ਕੇ ਬਾਹਰ ਆ ਕੇ ਬੈਠ ਜਾਂਦਾ, ਉਹ ਜੰਗਲ ਦੇ ਵਿੱਚ ਬੈਠ ਜਾਂਦਾ ਤੇ ਹੁਣ ਇੱਧਰੋਂ ਉਡੀਕਣ ਲੱਗ ਜਾਂਦਾ ਆਪਦੇ ਦੋਸਤ ਨੂੰ ਵੀ ਉਹ ਕਦੋਂ ਆਵੇਗਾ ਤੇ ਮੈਨੂੰ ਦੱਸੇਗਾ ਕਿ ਉਹਨੂੰ ਕੀ ਮਿਲਿਆ ਤੇ ਮੈਂ ਦੱਸੂਗਾ ਕਿ ਮੈਨੂੰ ਕੀ ਮਿਲਿਆ। ਸੋਚੀ ਜਾਂਦਾ। ਤੇ ਹੁਣ ਤੁਹਾਨੂੰ ਪਤਾ ਸਾਧ ਸੰਗਤ 'ਚ ਜਦੋਂ ਬੰਦਾ ਸੋਚਦਾ ਹੁੰਦਾ ਨਾ, ਉਹ ਕੁਝ ਨਾ ਕੁਝ ਕਰੀ ਜਾਂਦਾ। ਆਪਾਂ ਨੂੰ ਵੀ ਆਦਤ ਹੁੰਦੀ ਆ, ਆਪਾਂ ਐਵੇਂ ਮਿੱਟੀ ਦੇ ਵਿੱਚ ਪੈਰ ਮਾਰਨ ਲੱਗ ਜਾਂਦੇ ਹਾਂ, ਘਾਹ ਦੀਆਂ ਤਿੜਾਂ ਤੋੜਨ ਲੱਗ ਜਾਂਦੇ ਹਾਂ।
ਉਹ ਬੈਠਾ ਸੀ ਉਹ ਜ਼ਮੀਨ ਤੇ ਤੇ ਪੈਰ ਮਾਰ ਰਿਹਾ ਸੀ ਮਿੱਟੀ ਦੇ ਵਿੱਚ। ਜਦੋਂ ਪੈਰ ਮਾਰੀ ਜਾ ਰਿਹਾ ਸੀ ਤੇ ਆਪਾਂ ਕਿਸੇ ਨੂੰ ਉਡੀਕਦੇ ਹਾਂ, ਕਿਉਂਕਿ ਉਡੀਕਣਾ ਕਿਸੇ ਨੂੰ ਬਹੁਤ ਔਖਾ ਕੰਮ ਹੁੰਦਾ। ਉਡੀਕ ਜਿਹਾ ਕੋਈ ਤਸੀਹਾ ਨਹੀਂ ਹੁੰਦਾ, ਪਰ ਔਖਾ ਹੁੰਦਾ ਕਿਸੇ ਦੀ ਉਡੀਕ ਕਰਨੀ। ਹੁਣ ਪੈਰ ਮਾਰੇ, ਕਦੇ ਹੱਥ ਮਾਰੇ ਥੱਲੇ, ਤਾਂ ਅਚਨਚੇਤ ਇਹਦੀ ਨਿਗਾਹ ਪਈ। ਇਹਨੇ ਕੀ ਦੇਖਿਆ ਵੀ ਇੱਕ ਕਟੋਰਾ ਮਿੱਟੀ ਦਾ, ਕੁੱਜੀ ਜਿਹੀ ਆ ਜਿਹੜੀ ਮਿੱਟੀ ਦੀ, ਉਹ ਥੋੜ੍ਹੀ ਜਿਹੀ ਆਪਣੀ ਜ਼ਮੀਨ ਚੋਂ ਨਿਕਲੀ ਪਈ ਆ। ਤੇ ਉਹ ਹੈਰਾਨ ਰਹਿ ਗਿਆ। ਉਹਨੇ ਉਹ ਕੱਢੀ, ਹੱਥ 'ਚ ਫੜ ਲਈ ਤੇ ਉਹਦੇ ਵਿੱਚ ਕੋਲੇ ਤਾਂ ਹੈਗੇ ਹੀ ਸੀ, ਪਰ ਕੀ ਵੇਖਦਾ ਵੀ ਕੋਲਿਆਂ ਦੇ ਨਾਲ ਇੱਕ ਸੋਨੇ ਦੀ ਮੋਹਰ ਵੀ ਪਈ ਹੈ। ਉਹ ਇਹਦੇ ਹੱਥ ਲੱਗੀ ਆ ਸੋਨੇ ਦੀ ਮੋਹਰ। ਇੰਨਾ ਖੁਸ਼ ਹੋਇਆ, ਇੰਨਾ ਖੁਸ਼ ਹੋਇਆ, ਇੰਨਾ ਜ਼ਿਆਦਾ ਖੁਸ਼ ਹੋ ਗਿਆ, ਸਾਰੀ ਉਡੀਕ ਹੀ ਭੁੱਲ ਗਈ, ਸਾਰੇ ਖਿਆਲ ਹੀ ਭੁੱਲ ਗਏ। ਕਹਿਣ ਲੱਗਾ, ਮੈਨੂੰ ਤਾਂ ਸੋਨਾ ਲੱਭ ਗਿਆ ਭਈ, ਇਹ ਵੇਸ਼ਵਾ ਦੇ ਕੋਠੇ ਤੇ ਜਾਣ ਦਾ ਫਲ ਆ ਜਿਹੜਾ ਮੈਨੂੰ ਸੋਨਾ ਮਿਲਿਆ। ਜੇ ਮੈਂ ਸੰਤਾਂ ਕੋਲ ਚਲਾ ਜਾਂਦਾ ਮੈਨੂੰ ਇਹ ਮਿਲਣਾ ਹੀ ਨਹੀਂ ਸੀ, ਮੇਰੇ ਨਸੀਬਾਂ 'ਚੋਂ ਨਹੀਂ ਸੀ ਹੋਣਾ। ਉਹਨੇ ਅੱਜ ਕੋਠੇ ਤੇ ਹੋਣਾ ਹੀ ਨਹੀਂ ਸੀ ਤੇ ਮੈਂ ਇੱਥੇ ਵਾਪਸ ਆਉਣਾ ਹੀ ਸੀ, ਬੈਠਣਾ ਸੀ, ਇਹ ਚੀਜ਼ ਮੈਨੂੰ ਮਿਲਣੀ ਸੀ। ਹੁਣ ਦੇਖੂੰਗਾ ਮੇਰੇ ਮਿੱਤਰ ਨੂੰ ਕੀ ਮਿਲਦਾ ਵਾ, ਹੁਣ ਦੇਖੂੰਗਾ ਮੇਰੇ ਮਿੱਤਰ ਨੂੰ ਕੀ ਮਿਲਦਾ। ਉਹਨੂੰ ਉਹ ਉਡੀਕਣ ਲੱਗ ਜਾਂਦਾ। ਜਦੋਂ ਉਡੀਕ ਰਿਹਾ ਤੇ ਕੀ ਦੇਖਦਾ ਵੀ ਉਹ ਲੰਗੜਾ ਕੇ ਆ ਰਿਹਾ ਉਹਦਾ ਮਿੱਤਰ, ਬਹੁਤ ਮੁਸ਼ਕਲ ਦੇ ਨਾਲ ਉੱਥੋਂ ਤੁਰਿਆ ਜਾ ਰਿਹਾ ਵਾ। ਪੁੱਛਣ ਲੱਗਾ, ਭਾਈ ਕੀ ਹੋਇਆ, ਤੈਨੂੰ ਕੀ ਗੱਲ ਹੋ ਗਈ, ਇਸ ਤਰ੍ਹਾਂ ਕਿਉਂ ਤੁਰ ਰਿਹਾ ਵਾ? ਉਹਨੇ ਫਿਰ ਆਪਦੀ ਹੱਡ ਬੀਤੀ ਦੱਸੀ। ਕਹਿੰਦਾ ਵੀ ਜਦੋਂ ਮੈਂ ਸੰਗਤ ਕਰਕੇ ਵਾਪਸ ਆ ਰਿਹਾ ਸੀ, ਰਸਤੇ ਦੇ ਵਿੱਚ ਕੋਈ ਕੰਡਾ ਸੀ ਬਹੁਤ ਜ਼ਿਆਦਾ ਤਿੱਖਾ, ਸੂਲ ਮੇਰੇ ਪੈਰ ਦੇ ਵਿੱਚ ਆ ਵੱਜੀ, ਜਿਹਦੇ ਕਰਕੇ ਪੈਰ ਦੇ ਵਿੱਚ ਜ਼ਖਮ ਹੋ ਗਿਆ ਤੇ ਜੁੱਤੀ ਮੈਨੂੰ ਉਤਾਰਨੀ ਪਈ ਆ। ਇਸ ਕਰਕੇ ਮੈਂ ਇੱਦਾਂ ਤੁਰਦਾ ਪਿਆ ਵਾਂ ਤੇ ਇਹ ਜਿਹੜਾ ਕੰਡਾ, ਇਹ ਸੂਲ ਆ ਨਾ, ਮੈਨੂੰ ਬਹੁਤ ਦੁੱਖ ਦਿੰਦੀ ਆ, ਚੁੱਭਦੀ ਪਈ ਆ, ਇਸ ਕਰਕੇ ਲੰਗੜਾ ਕੇ ਤੁਰ ਰਿਹਾ। ਫਿਰ ਜਿਹੜਾ ਇਹਦਾ ਮਿੱਤਰ ਸੀ ਨਾ, ਉਹ ਹੱਸ ਪਿਆ ਤੇ ਕਹਿਣ ਲੱਗਾ, ਅੱਜ ਆਪਾਂ ਕਿਹਾ ਸੀ ਨਾ ਵੀ ਦੇਖਾਂਗੇ ਕਿਹਨੂੰ ਕੀ ਮਿਲਦਾ, ਤੂੰ ਚੰਗੀ ਸੰਗਤ ਕੀਤੀ, ਭਲੇ ਪੁਰਖਾਂ ਦੀ ਸੰਗਤ ਕੀਤੀ, ਤੈਨੂੰ ਕੀ ਮਿਲਿਆ? ਇਹ ਪੈਰ ਚੋਂ ਕੰਡਾ ਵੱਜਿਆ, ਖੂਨ ਨਿਕਲਿਆ, ਲੰਗੜਾ ਕੇ ਤੁਰ ਰਿਹਾ, ਆਹ ਦੇਖ ਮੈਨੂੰ ਕੀ ਮਿਲਿਆ। ਸੋਨੇ ਦਾ ਜਿਹੜਾ ਸਿੱਕਾ ਸੀ ਨਾ, ਉਹਨੇ ਮੋਹਰ ਸੀ, ਉਹ ਦਿਖਾਈ ਤੇ ਕਹਿੰਦਾ ਮੈਨੂੰ ਸੋਨਾ ਮਿਲ ਗਿਆ। ਕਹਿੰਦਾ ਫਿਰ ਤਾਂ ਬੰਦੇ ਨੂੰ ਬੁਰੇ ਕੰਮ ਕਰਨੇ ਚਾਹੀਦੇ ਆ, ਇੱਥੋਂ ਤਾਂ ਇਹ ਹਿਸਾਬ ਕਿਤਾਬ ਲਾ ਲਿਆ, ਕਿਉਂਕਿ ਚੰਗੇ ਲੋਕਾਂ ਦੇ ਨਾਲ ਤਾਂ ਬੁਰਾ ਹੀ ਹੁੰਦਾ। ਐ ਮੈਂ ਦੇਖ ਲਿਆ, ਦੇਖ ਤੂੰ ਕਿੰਨਾ ਚੰਗਾ ਕੀਤਾ, ਸਾਧੂ ਸੰਤਾਂ ਦੀ ਸੇਵਾ ਕਰਦਾ, ਸੰਗਤ ਵੀ ਕਰਦਾ, ਕੀਰਤਨ ਵੀ ਸੁਣਦਾ, ਕੀ ਮਿਲਿਆ ਤੈਨੂੰ? ਕੀਰਤਨ ਸੁਣ ਕੇ ਕੰਡਾ ਹੀ ਵੱਜਿਆ ਤੇਰੇ ਪੈਰ ਵਿੱਚ। ਮੈਂ ਦੇਖ ਭਾਵ ਮੈਨੂੰ ਸੋਨੇ ਦੀ ਮੋਹਰ ਮਿਲ ਗਈ, ਸੋਨਾ ਮਿਲ ਗਿਆ। ਹੁਣ ਐਦਾਂ ਹੀ ਆਪਾਂ ਕਰਦੇ ਹਾਂ ਸੰਗਤ ਜੀ, ਕਈ ਵਾਰੀ ਆਪਾਂ ਨਾ ਕਹਿੰਦੇ ਹਾਂ ਵੀ ਚੰਗੇ ਲੋਕਾਂ ਨਾਲ ਬੁਰਾ ਕਿਉਂ ਹੁੰਦਾ। ਹੁਣ ਉਹਨਾਂ ਦੋਨਾਂ ਦੇ ਮਨ ਵਿੱਚ ਇਹ ਗੱਲ ਪੈਦਾ ਹੋ ਗਈ, ਕਿਉਂਕਿ ਹੁਣ ਮਖੌਲ ਵੀ ਕਰਨ ਲੱਗ ਗਿਆ, ਮਸ਼ਕਰੀ ਕਰਨ ਲੱਗ ਪਿਆ ਵੀ ਹੁਣ ਤਾਂ ਬੁਰੇ ਕੰਮ ਹੀ ਕਰਿਆ ਕਰਾਂਗੇ। ਵੇਸਵਾ ਦੇ ਕੋਠੇ ਤੇ ਜਾਣ ਨਾਲ ਵੇਖ ਕੀ ਮਿਲਦਾ ਈ, ਸੋਨਾ ਮਿਲਦਾ ਈ, ਤੇ ਸੰਗਤ ਵਿੱਚ ਜਾ ਕੇ ਕੀ ਮਿਲਦਾ ਈ? ਆਪਾਂ ਵੀ ਇਹ ਕਹਿੰਦੇ ਆ ਚੰਗੇ ਲੋਕਾਂ ਨਾਲ ਬੁਰਾ ਕਿਉਂ ਹੁੰਦਾ।
ਤੇ ਉਹ ਸਿੱਖ ਕਹਿਣ ਲੱਗਾ ਕਿ ਇਸ ਤਰ੍ਹਾਂ ਨਹੀਂ ਆ, ਇਹ ਹੋ ਹੀ ਨਹੀਂ ਸਕਦਾ, ਇਹਦੇ ਪਿੱਛੇ ਜ਼ਰੂਰ ਕੋਈ ਰਾਜ ਆ। ਇਹ ਗੱਲ ਦੇ ਪਿੱਛੇ ਇਉਂ ਕਰਦੇ ਆ ਕਿ ਆਪਾਂ ਨੂੰ ਇੰਨੀ ਮੱਤ ਨਹੀਂ ਆ ਤੇ ਜਗਤ ਦੇ ਬਾਨੀ ਧੰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਕੋਲ ਜਾਂਦੇ ਆ, ਉਹ ਸਾਨੂੰ ਸਾਡੇ ਸਵਾਲ ਦਾ ਜਵਾਬ ਦੇਣਗੇ। ਆਪਾਂ ਐਵੇਂ ਅਨੁਮਾਨ ਲਾਵਾਂਗੇ, ਹੋ ਸਕਦਾ ਅਨੁਮਾਨ ਠੀਕ ਹੋਵੇ ਤੇ ਹੋ ਸਕਦਾ ਕੁਝ ਹੋਰ ਹੋਵੇ, ਕੋਈ ਗੁੱਝਾ ਭੇਦ। ਉਹਨਾਂ ਆਖਿਆ ਚੱਲ ਕੋਈ ਨਹੀਂ, ਚੱਲ ਕੇ ਪੁੱਛਦੇ ਆ ਇਹ ਸਭ ਕਿਉਂ ਆ। ਹੁਣ ਸਤਿਗੁਰ ਮਹਾਰਾਜ ਜੀ ਦੇ ਕੋਲ ਪਹੁੰਚੇ, ਗੁਰੂ ਸਾਹਿਬ ਜੀ ਨੂੰ ਸਾਰੀ ਹੱਡ ਬੀਤੀ ਦੱਸੀ। ਮਹਾਰਾਜ ਜੀ ਮੈਂ ਸੰਗਤ ਕੀਤੀ, ਮੇਰੇ ਪੈਰ ਚੋਂ ਕੰਡਾ ਵੱਜਿਆ, ਸੂਲ ਚੁੱਭੀ ਤੇ ਮੈਨੂੰ ਮਹਾਰਾਜ ਜੀ ਤੇ ਇਹ ਵੇਸਵਾ ਦੇ ਕੋਠੇ ਤੇ ਜਾਂਦਾ ਸੀ, ਇਹਨੂੰ ਸੋਨਾ ਮਿਲਿਆ। ਮਹਾਰਾਜ ਜੀ ਦੱਸੋ ਇਹ ਸਭ ਕਿਉਂ ਆ, ਚੰਗੇ ਲੋਕਾਂ ਨਾਲ ਬੁਰਾ ਕਿਉਂ ਹੁੰਦਾ? ਸਤਿਗੁਰ ਜੀ ਕਿਰਪਾ ਕਰੋ, ਸਾਡੀ ਤੁੱਛ ਬੁੱਧੀ ਆ, ਸਾਨੂੰ ਗਿਆਨ ਨਹੀਂ ਹੈ। ਮਹਾਰਾਜ ਜੀ ਕਹਿਣ ਲੱਗੇ ਗੁਰਮੁਖ ਪਿਆਰਿਓ ਦੇਖੋ, ਇਹ ਤੁਹਾਨੂੰ ਲੱਗਾ ਕਿ ਚੰਗੇ ਲੋਕਾਂ ਨਾਲ ਬੁਰਾ ਹੁੰਦਾ, ਪਰ ਜਿਹੜੀ ਅਸਲ ਗੱਲ ਆ ਜਿਹੜੀ ਉਹ ਤੁਸੀਂ ਨਹੀਂ ਸਮਝੀ, ਉਹ ਤੁਸਾਂ ਨੇ ਨਹੀਂ ਸਮਝੀ, ਨਹੀਂ ਜਾਣੀ। ਦਰਅਸਲ ਗੱਲ ਕੀ ਆ, ਇਹ ਕਰਮਾਂ ਦਾ ਲੇਖਾ ਜੋਖਾ ਵਾ। ਫਿਰ ਗੁਰੂ ਸਾਹਿਬ ਜੀ ਨੇ ਸਾਰਾ ਭੇਦ ਖੋਲ੍ਹਿਆ। ਮਹਾਰਾਜ ਜੀ ਕਹਿੰਦੇ ਜਿਹੜਾ ਤੇਰਾ ਮਿੱਤਰ ਆ ਨਾ, ਇਹਨੇ ਪਿਛਲੇ ਜਨਮਾਂ ਦੇ ਵਿੱਚ ਕੋਈ ਉਹ ਸਾਧੂ ਸੀ, ਉਹਨੂੰ ਇੱਕ ਸੋਨੇ ਦੀ ਮੋਹਰ ਦਿੱਤੀ ਸੀ, ਜਿਸ ਕਰਕੇ ਇਹਨੂੰ ਹੁਣ ਉਹਦੇ ਬਦਲੇ ਦੇ ਵਿੱਚ ਜਿਹੜਾ ਪੂਰੀ ਇਹਨੂੰ ਮਿਲਿਆ ਨਾ ਮਿੱਟੀ ਦਾ ਭਾਂਡਾ, ਉਹ ਸੋਨੇ ਦੀਆਂ ਪੂਰਾ ਭਰਿਆ ਮੋਹਰਾਂ ਦਾ ਉਹ ਮਿਲਣਾ ਸੀ। ਪਰ ਤੁਸੀਂ ਵੇਖਿਆ ਹੋਣਾ ਕਿ ਉਸ ਬਰਤਨ ਵਿੱਚੋਂ, ਉਹ ਕਟੋਰੇ ਦੇ ਵਿੱਚੋਂ ਜੋ ਵੀ ਮੋਹਰਾਂ ਨਿਕਲੀਆਂ ਨੇ, ਉਹਨਾਂ ਚੋਂ ਇੱਕ ਮੋਹਰ ਨਿਕਲੀ ਆ ਸੋਨੇ ਦੀ, ਬਾਕੀ ਕੋਲਾ ਬਣੀਆਂ ਹੋਈਆਂ ਸੀ। ਤੁਸੀਂ ਇਹ ਨਹੀਂ ਸੋਚਿਆ ਇਹ ਕੋਲਾ ਕਿਉਂ ਬਣ ਗਈਆਂ? ਕੋਲਾ ਇਸ ਕਰਕੇ ਬਣੀਆਂ, ਮਿਲਣੀਆਂ ਤਾਂ ਕਟੋਰਾ ਭਰ ਕੇ ਸੋਨੇ ਦੀਆਂ ਮੋਹਰਾਂ ਸੀ, ਤੇ ਇਸ ਕਰਕੇ ਬਣੀਆਂ ਕਿਉਂਕਿ ਐਨੇ ਵੇਸਵਾ ਦੇ ਕੋਠੇ ਤੇ ਜਾ ਜਾ ਕੇ ਆਪਣੇ ਕਰਮ ਜਿਹੜੇ ਸੀ ਨਾ ਉਹ ਕੋਲੇ ਵਰਗੇ ਕਰ ਦਿੱਤੇ ਆ। ਜਿਹੜੇ ਕਰਮ ਆ ਨਾ ਇਹਨਾਂ ਨੂੰ ਸੋਨਾ ਵੀ ਬਣਾ ਸਕਦੇ ਆ, ਕਰਮ ਜਿਹੜੇ ਉਹ ਕੋਲਾ ਵੀ ਬਣਾ ਸਕਦੇ ਆ। ਇਹ ਸਰੀਰ ਧਰਤੀ ਆ, ਇਹਦੇ ਵਿੱਚ ਜੋ ਬੀਜੋਗੇ ਅਨੰਤ ਗੁਣਾ ਹੋ ਕੇ ਵਾਪਸ ਮਿਲੇਗਾ। ਜਿਵੇਂ ਮਹਾਰਾਜ ਜੀ ਨੇ ਆਖਿਆ ਕਿ ਦਿੱਤਾ ਲਈਏ ਆਪਣਾ, ਅਣਦਿੱਤਾ ਕਿਛ ਹੱਥ ਨਾ ਆਵੇ। ਧਰਤੀ ਵਿੱਚ ਬੀਜ ਬੀਜਦੇ ਆ, ਅਨੰਤ ਗੁਣਾ ਹੋ ਕੇ ਵਾਪਸ ਆਉਂਦੇ ਆ। ਸਰੀਰ ਵੀ ਧਰਤੀ ਆ, ਜੋ ਬੀਜੋਗੇ ਸੋ ਵੱਢੋਗੇ, ਸੋ ਖਾਣਾ ਵੀ ਪਵੇਗਾ। ਇਹ ਕਰਮਾਂ ਦੇ ਬੀਜ ਆ, ਸਾਰੀਆਂ ਮੋਹਰਾਂ ਕੋਲਾ ਬਣ ਗਈਆਂ। ਵੇਸਵਾ ਦਾ ਸੰਗ ਕਰਨ ਕਰਕੇ, ਕਿਉਂਕਿ ਪਰਾਈ ਇਸਤਰੀ ਦਾ ਸੰਗ ਕਰਨਾ ਇੱਕ ਬੱਜਰ ਕੁਰਹਿਤ ਹੈਗੀ, ਵੱਡੀ ਗਲਤੀ ਹੈ ਜੋ ਇਹਨੇ ਕੀਤੀ ਹੈ। ਤੇ ਇਹਦੇ ਸਾਰੇ ਜਿੰਨੇ ਵੀ ਉਹ ਸੋਨੇ ਦੀਆਂ ਮੋਹਰਾਂ ਸੀ ਨਾ, ਉਹ ਕੋਲਾ ਬਣ ਗਈਆਂ। ਤੇ ਇਹ ਖੁਸ਼ ਹੋ ਗਿਆ। ਹੁਣ ਇਹਨੂੰ ਲੱਗਾ ਕਿ ਮੈਨੂੰ ਬੜਾ ਕੁਝ ਮਿਲ ਗਿਆ, ਸੋਨਾ ਮਿਲ ਗਿਆ, ਪਰ ਇਹਨੇ ਅਸਲ ਵਿੱਚ ਗਵਾਇਆ, ਪਾਇਆ ਨਹੀਂ ਆ। ਇਹਦਾ ਵਹਿਮ ਆ। ਇਸ ਕਰਕੇ ਤੁਸੀਂ ਕਹਿੰਦੇ ਹੋ ਕਿ ਚੰਗੇ ਲੋਕਾਂ ਨਾਲ ਬੁਰਾ ਕਿਉਂ ਹੁੰਦਾ, ਕਿਉਂਕਿ ਤੁਹਾਡੇ ਮਨ ਦੇ ਵਿੱਚ ਪੂਰਨ ਰੂਪ ਵਿੱਚ ਵਿਵੇਕ ਨਹੀਂ ਆ।
ਅਜੇ ਬ੍ਰਹਮ ਗਿਆਨ ਨਹੀਂ ਆ, ਤਾਂ ਇਸ ਕਰਕੇ ਗੱਲਾਂ ਕਰਦੇ ਜੋ। ਫਿਰ ਆਖਿਆ ਮਹਾਰਾਜ ਜੀ ਚਲੋ ਮੇਰਾ ਠੀਕ ਆ, ਕਹਿਣ ਲੱਗਾ, ਪਰ ਇਹਦੇ ਪੈਰ ਵਿੱਚ ਜਿਹੜਾ ਕੰਡਾ ਵੱਜਿਆ, ਸੋਲ ਵੱਜੀ ਆ, ਕੀ ਹੋਇਆ ਹੈ? ਸਭ ਕੁਝ ਇਹਦੇ ਨਾਲ ਬੁਰਾ ਕਿਉਂ ਹੋਇਆ? ਫਿਰ ਮਹਾਰਾਜ ਜੀ ਧੰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਦੱਸਿਆ ਕਿ ਇਹਦੇ ਪਿਛਲੇ ਕਰਮਾਂ ਕਰਕੇ ਜੋ ਇਹ ਸਖਤ ਸਜ਼ਾਵਾਂ ਦਿੰਦਾ ਰਿਹਾ ਦੂਜੇ ਲੋਕਾਂ ਨੂੰ, ਇਹਨੂੰ ਸੂਲੀ ਹੋਣੀ ਸੀ, ਸੂਲੀ ਦੀ ਸਜ਼ਾ ਮਿਲਣੀ ਸੀ, ਜਿਹਦੇ ਕਰਕੇ ਇਹਦੇ ਕਰਮ ਜਿਹੜੇ ਆ ਨਾ ਉਹ ਇੱਥੇ ਬਦਲ ਦਿੱਤੇ ਗਏ ਆ ਸੰਗਤ ਕਰਕੇ। ਇਹਦਾ ਆਉਣ ਵਾਲਾ ਮਾੜਾ ਸਮਾਂ ਟਲ ਗਿਆ ਈ। ਉਹ ਸੂਲੀ ਨੇ ਸੂਲ ਦਾ ਰੂਪ ਧਾਰਨ ਕਰ ਲਿਆ ਤੇ ਇੱਕ ਕੰਡਾ ਪੈਰ ਵਿੱਚ ਵੱਜਿਆ। ਕਿੱਥੇ ਤਾਂ ਸੂਲੀ ਹੋਣੀ ਸੀ, ਇੱਥੇ ਫਾਂਸੀ ਹੋਣੀ ਆ ਬੰਦੇ ਨੂੰ। ਤੇ ਜੇ ਫਾਂਸੀ ਦੀ ਸਜ਼ਾ ਜਿਹੜੀ ਉਹ ਕੰਡੇ ਨਾਲ ਸਰ ਜਾਵੇ, ਪੈਰ ਵਿੱਚ ਥੋੜਾ ਬਹੁਤਾ ਦਰਦ ਹੋ ਜਾਏ, ਕਿੱਡੀ ਵੱਡੀ ਗੱਲ ਏ। ਫਿਰ ਸਤਿਗੁਰ ਮਹਾਰਾਜ ਜੀ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਭਾਈ ਸਾਹਿਬ ਜੀ ਰਬਾਬ ਵਜਾਓ, ਬਾਣੀ ਆਈ ਆ। ਉੱਥੇ ਸਤਿਗੁਰ ਮਹਾਰਾਜ ਜੀ ਨੇ ਜਿਹੜੇ ਸ਼ਬਦ ਗਾਵੇ ਆਏ, ਉਹਨੂੰ ਸੁਣ ਕੇ ਇੱਕ ਤਾਂ ਪਹਿਲਾਂ ਹੀ ਸਿੱਖ ਸੀ, ਉਹਦੇ ਚਿਹਰੇ ਤੇ ਹੋਰ ਨੂਰ ਆ ਗਿਆ। ਇਤਨਾ ਹੀ ਨਹੀਂ, ਜਿਹੜਾ ਦੂਜਾ ਸੀ ਨਾ ਉਹਨੂੰ ਵੀ ਚਾਨਣ ਹੋ ਗਿਆ ਮਿੱਤਰ ਨੂੰ ਕਿ ਅਸਲ ਜ਼ਿੰਦਗੀ ਵਿੱਚ ਇਹ ਸਰੀਰ ਹੀ ਧਰਤੀ ਏ, ਜੋ ਕਰਮਾਂ ਦਾ ਬੀਜਦੇ ਆ ਉਹੀ ਵੱਢਣਾ ਪੈਂਦਾ ਏ, ਉਹੀ ਖਾਣਾ ਪੈਂਦਾ ਏ। ਬਾਹਰੀ ਤੌਰ ਤੇ ਤਾਂ ਬੀਜਦਾ ਕੋਈ ਆ, ਕਣਕ ਵੱਢਦਾ ਕੋਈ ਆ, ਨਾ ਕੋਈ ਫਸਲ ਕੋਈ ਸੰਭਾਲ ਕੋਈ ਕਰਦਾ, ਖਾਂਦਾ ਕੋਈ ਹੈ, ਪਰ ਨਾ ਸਰੀਰ ਰੂਪੀ ਧਰਤੀ ਵਿੱਚ ਇਹੋ ਜਿਹਾ ਨਹੀਂ ਜੇ ਚੱਲਦਾ। ਬੀਜ ਬੀਜ ਕੇ ਆਪ ਹੀ ਵੱਢਣੇ ਪੈਂਦੇ ਆ, ਆਪ ਹੀ ਖਾਣੇ ਪੈਂਦੇ ਆ, ਆਪੇ ਬੀਜ ਆਪੇ ਹੀ ਖਾਓ, ਨਾਨਕ ਹੁਕਮੀ ਆਵੋ ਜਾਓ। ਇਹ ਗੱਲ ਉਹਨਾਂ ਨੂੰ ਫਿਰ ਸਮਝ ਆਈ ਕਿ ਆਪਾਂ ਕਹਿੰਦੇ ਰਹਿੰਦੇ ਹਾਂ ਚੰਗੇ ਲੋਕਾਂ ਨਾਲ ਬੁਰਾ ਕਿਉਂ ਹੁੰਦਾ, ਅਸੀਂ ਆਪ ਦਾ ਕਰਮ ਵੇਖਦੇ ਹੀ ਨਹੀਂ, ਜੇ ਜੋ ਹੈ ਹੀ ਨਹੀਂ ਕੋਲ ਉਹੀ ਵੇਖੀ ਜਾਂਦੇ ਹਾਂ, ਜੋ ਕੋਲ ਹੈ ਉਹ ਵੇਖਦੇ ਹੀ ਨਹੀਂ। ਕਈ ਵਾਰ ਅਸੀਂ ਕਿਸਮਤ ਬਾਰੇ ਗੱਲਾਂ ਕਰਦੇ ਹਾਂ, ਕਰਮਾਂ ਬਾਰੇ ਗੱਲਾਂ ਕਰਦੇ ਹਾਂ, ਪਰ ਸਾਨੂੰ ਨਹੀਂ ਪਤਾ ਕਿਸਮਤ ਕਰਮ ਕੀ ਹੁੰਦੇ ਆ। ਸਤਿਗੁਰ ਜੀ ਨੇ ਜਿਹੜਾ ਉੱਥੇ ਸ਼ਬਦ ਗਾਵਿਆ ਏ ਮਾਰੂ ਰਾਗ ਦੇ ਵਿੱਚ, ਜੇ ਕੋਈ ਉਹਨੂੰ ਪੜ੍ਹ ਲਵੇ, ਸਮਝ ਲਵੇ ਉਹਦੀ ਅਰਥ, ਤੇ ਫਿਰ ਉਹਦਾ ਕੋਈ ਵੀ ਸ਼ੰਕਾ ਨਹੀਂ ਰਹਿ ਜਾਂਦਾ। ਮਹਾਰਾਜ ਜੀ ਨੇ ਸ਼ਬਦ ਗਾਇਆ ਕਿ ਉਹ ਸਿੱਖ ਤੇ ਉਹਦੇ ਦੋਸਤ ਨੇ ਸੁਣਿਆ, ਮਿੱਤਰ ਨੇ ਸ਼ਬਦ ਸੀ, ਕਰਨੀ ਕਾਗਦ ਮਨ ਮਸਬਾਣੀ, ਬੁਰਾ ਭਲਾ ਦੋਏ ਲੇਖ ਪਏ, ਜਿਉ ਜਿਉ ਕਿਰਤ ਚਲਾਏ ਤਿਉ ਚੱਲੀਏ, ਤਉ ਗੁਣ ਨਾਹੀ ਅੰਤ ਹਰੇ। ਸਤਿਗੁਰ ਮਹਾਰਾਜ ਜੀ ਕਹਿਣ ਲੱਗੇ ਕਿ ਹੇ ਵਾਹਿਗੁਰੂ, ਤੇਰੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਹੁਣ ਦੇਖੋ ਸਤਿਗੁਰੂ ਜੀ ਦੱਸਦੇ ਆ ਕਿ ਆਚਰਣ ਬੰਦੇ ਦਾ ਜਿਹੜਾ ਨਾ ਕਰੈਕਟਰ ਆ, ਉਹਨੂੰ ਕਾਗਜ਼ ਮੰਨੋ ਤੇ ਮਨ ਨੂੰ ਦਵਾਤ ਮੰਨੋ। ਚੰਗੀਆਂ ਤੇ ਮੰਦੀਆਂ ਦੋ ਲਿਖਤਾਂ ਇਹਨਾਂ ਤੇ ਲਿਖੀਆਂ ਜਾਂਦੀਆਂ ਨੇ, ਤੇ ਪਿੱਛੇ ਕੀਤੇ ਹੋਏ ਕਰਮ ਜਿਹੜੇ ਆ ਨਾ ਹੁਣ ਕਰ ਰਹੇ ਆ ਜਾਂ ਪਿੱਛੇ ਆਪਾਂ ਕਰਕੇ ਆਏ ਆ, ਉਹੀ ਬੰਦੇ ਦੇ ਕੀਤੇ ਕਰਮਾਂ ਦਾ ਸੰਸਕਾਰ ਜਦੋਂ ਇਕੱਠਾ ਹੋ ਜਾਂਦਾ, ਉਹ ਬੰਦੇ ਦਾ ਸੁਭਾਅ ਬਣ ਜਾਂਦਾ। ਹੁਣ ਕਿਸੇ ਨੇ 40-45 ਦਿਨ ਗੁੱਸਾ ਕੀਤਾ, ਲਗਾਤਾਰ ਗੁੱਸਾ, ਉਹਦਾ ਸੁਭਾਅ ਬਣ ਜਾਏਗਾ। ਫਿਰ ਗੁੱਸੇ ਵਾਲੇ ਹੀ ਕੰਮ ਕਰੇਗਾ, ਖਿਜੇਗਾ ਇੱਕ ਦੂਜੇ ਦੇ ਉੱਪਰ, ਉਹ ਬਹੁਤ ਦੂਸ਼ਣਬਾਜ਼ੀ ਕਰੇਗਾ। ਇਸ ਤਰ੍ਹਾਂ ਪਿਛਲੇ ਕੀਤੇ ਕਰਮਾਂ ਦੇ ਸੰਸਕਾਰਾਂ ਦਾ ਇਕੱਠ ਬੰਦੇ ਦਾ ਸੁਭਾਅ ਬਣ ਜਾਂਦਾ।
ਹੁਣ ਇਹੋ ਜਿਹਾ ਚਿੜਚਿੜਾ ਬੰਦਾ ਜਦੋਂ ਕੰਮ ਤੇ ਜਾਵੇਗਾ, ਉੱਥੇ ਕਿਵੇਂ ਕਿਸੇ ਨੂੰ ਸੁੱਖ ਦੇਵੇਗਾ ਭਾਈ? ਖਿਜੇਗਾ, ਫਿਰ ਦੁਖੀ ਹੋਵੇਗਾ, ਕਿਸੇ ਨੂੰ ਖੁਸ਼ੀ ਨਹੀਂ ਦੇ ਸਕੇਗਾ, ਖੁਸ਼ੀ ਦਾ ਪਾਤਰ ਨਹੀਂ ਬਣ ਸਕੇਗਾ, ਤਰੱਕੀ ਉਹਦੀ ਰੁਕਾਵਟ ਹੀ ਆ ਜਾਵੇਗੀ। ਜਦੋਂ ਬੋਲੀ ਉਹਦੀ ਖਰਾਬ ਹੋਵੇਗੀ, ਉੱਥੇ ਕੰਮ 'ਚੋਂ ਵਿਘਨ ਪੈਣਗੇ। ਐਵੇਂ ਮਹਾਰਾਜ ਜੀ ਕਹਿੰਦੇ ਕਿ ਸੰਸਕਾਰਾਂ ਦਾ ਇਕੱਠ ਸੁਭਾਅ ਬਣਦਾ, ਸੁਭਾਅ ਤੋਂ ਬੰਦੇ ਨੂੰ ਦੁੱਖ ਤੇ ਸੁੱਖ ਮਿਲਦੇ ਆ। ਇਹ ਸਾਰੀਆਂ ਚੀਜ਼ਾਂ ਇੱਕ ਦੂਜੇ ਨਾਲ ਜੁੜੀਆਂ ਨੇ। ਜਿਵੇਂ ਜਿਵੇਂ ਕਰਮ ਬੰਦੇ ਨੂੰ ਚਲਾਉਂਦੇ ਆ, ਤਿਵੇਂ ਤਿਵੇਂ ਉਹ ਚੱਲਦਾ ਵਾ। ਪਰ ਵਾਹਿਗੁਰੂ ਦੇ ਗੁਣਾਂ ਦਾ ਅੰਤ ਜਿਹੜਾ ਨਹੀਂ ਪਾਇਆ ਜਾ ਸਕਦਾ। ਹੇ ਬੰਦੇ, ਤੂੰ ਆਪਦੇ ਮਨ ਵਿੱਚ ਸੁਆਮੀ ਨੂੰ ਕਿਉਂ ਨਹੀਂ ਯਾਦ ਕਰਦਾ? ਸ਼੍ਰੀ ਰਹਿਰਾਸ ਸਾਹਿਬ ਜੀ ਦੇ ਵਿੱਚ ਵੀ ਐਦਾਂ ਦੀ ਪੰਕਤੀ ਆਉਂਦੀ ਆ, ਪਰਮਾਤਮਾ ਨੂੰ ਭੁਲਾ ਕੇ ਨੇਕੀਆਂ ਖੁਰ ਜਾਂਦੀਆਂ ਨੇ, ਗੁਣ ਗਲ ਜਾਂਦੇ ਆ, ਗੁਣ ਘਟ ਜਾਂਦੇ ਆ। ਇਹ ਰਾਤਰੀ ਇੱਕ ਫਾਹੀ ਆ, ਇਹਨੂੰ ਸਮਝੋ। ਇਹ ਜਿਹੜਾ ਮਨ ਆ ਨਾ, ਇਹ ਪੰਛੀ ਆ, ਉਡਾਰੀਆਂ ਲਾਉਂਦਾ, ਮਨ ਟਿਕਦਾ। ਜਿਵੇਂ ਬਾਜ ਉਡਾਰੀ ਲਾਉਂਦਾ ਨਾ ਅਸਮਾਨ ਦੇ ਵਿੱਚ, ਪੰਛੀ ਉੱਡਦੇ ਆ, ਐਵੇਂ ਮਨ ਉੱਡਦਾ ਵਾ, ਭੱਜਦਾ। ਕਦੇ ਕੀ ਬੀਤੇ ਸਮੇਂ ਦੀਆਂ ਯਾਦਾਂ ਬਾਰੇ ਸੋਚੀ ਜਾਂਦਾ, ਮੇਰੇ ਨਾਲ ਹੋਇਆ ਸੀ, ਜਾਂ ਆਉਣ ਵਾਲੇ ਸਮੇਂ ਦੀ ਚਿੰਤਾ ਬਾਰੇ ਸੋਚਦਾ, ਐਉਂ ਨਾ ਹੋ ਜੇ ਕਿਤੇ। ਤਾਂ ਪਰਮਾਤਮਾ ਨੂੰ ਵਿਸਾਰਨ ਕਰਕੇ ਬੰਦੇ ਦਾ ਮਨ ਜਿਹੜਾ ਪੰਛੀ ਬਣ ਗਿਆ। ਦਿਨੇ ਵੀ ਰਾਤ ਵੀ, ਇਹ ਦਿਨ ਤੇ ਰਾਤ ਕੀ ਜਾਲ ਦਾ ਕੰਮ ਕਰੀ ਜਾਂਦੇ ਆ। ਜਿੰਨੀਆਂ ਬੰਦੇ ਦੀਆਂ ਉਮਰ ਦੀਆਂ ਘੜੀਆਂ ਨੇ ਨਾ, ਸਾਰੀਆਂ ਹੀ ਫਾਹੀਆਂ ਬਣਦੀਆਂ ਜਾਂਦੀਆਂ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਸਮਝਾਉਣ ਲੱਗੇ, ਕਹਿੰਦੇ ਕਿ ਪੰਛੀ ਨੂੰ ਜਦੋਂ ਉਹ ਜਾਲ ਦੇ ਵਿੱਚ ਚੋਗਾ ਪਾਇਆ ਹੁੰਦਾ ਵਾ, ਬਹੁਤ ਖੁਸ਼ੀ-ਖੁਸ਼ੀ ਉਹ ਆਨੰਦ ਦੇ ਨਾਲ ਚੋਗਾ ਚੁਗਦਾ, ਪਰ ਉਹਨੂੰ ਨਹੀਂ ਪਤਾ ਉਹ ਜਾਲ ਵਿੱਚ ਫਸ ਰਿਹਾ। ਤੇ ਬੰਦਾ ਬੜੇ ਸਵਾਦ ਲੈ ਕੇ ਵਿਕਾਰਾਂ ਦੀ ਚੋਗ ਚੁਗਦਾ, ਵਿਸ਼ਿਆਂ ਦੇ ਚੋਗ ਚੁਗਦਾ, ਜਿਵੇਂ ਉਹ ਵੈਸ਼ਵਾ ਦੇ ਕੋਠੇ ਤੇ ਜਾਂਦਾ ਸੀ। ਤੇ ਮਹਾਰਾਜ ਜੀ ਕਹਿੰਦੇ ਕਿ ਬੰਦਾ ਫਸ ਜਾਂਦਾ, ਫਿਰ ਇਹਨਾਂ ਚੀਜ਼ਾਂ ਚੋਂ ਨਿਕਲਿਆ ਨਿਕਲਿਆ ਨਹੀਂ ਜਾਂਦਾ। ਇਹ ਜਿਹੜੇ ਵਿਕਾਰ ਨੇ ਨਾ, ਚੋਗੇ ਦਾ ਹੀ ਕੰਮ ਕਰਦੇ ਆ। ਇਹ ਸਾਰੇ ਵਿਕਾਰ ਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਸਤਿਗੁਰ ਜੀ ਕਹਿਣ ਲੱਗੇ, ਕਾਇਆ ਆਰਨ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੇ। ਬੰਦੇ ਦਾ ਸਰੀਰ ਮਾਨੋ ਲੋਹਾਰ ਦੀ ਭੱਠੀ ਹੈ, ਤੇ ਇਹ ਭੱਠੀ ਦੇ ਵਿੱਚ ਮਨ ਨੂੰ ਮੰਨ ਲਓ ਲੋਹਾ ਤੇ ਕਾਮ ਆਦਿਕ ਪੰਜ ਅੱਗਾਂ ਬਲ ਰਹੀਆਂ ਨੇ, ਤੇ ਉਹਦੇ ਤੇ ਸਰੀਰ ਭੱਠੀ ਬਣ ਗਿਆ, ਮਨ ਲੋਹਾ ਬਣ ਗਿਆ, ਵਿਕਾਰਾਂ ਦੀਆਂ ਪੰਜ ਅੱਗਾਂ ਇਹਨੂੰ ਤੱਤਾ ਕਰ ਰਹੀਆਂ ਨੇ, ਜਿਹਦੇ ਦੁਆਰਾ ਮਨ ਮੱਚ ਗਿਆ। ਤੇ ਗੁਰੂ ਦੀ ਕਿਰਪਾ ਨਾਲ ਖੋਟੇ ਤੋਂ ਆਪਾਂ ਖਰੇ ਬਣ ਜਾਂਦੇ ਆ, ਤੇ ਉਹਨਾਂ ਸਭ ਦੀ ਤਸੱਲੀ ਹੋ ਗਈ। ਹੁਣ ਚੰਗੇ ਲੋਕਾਂ ਨਾਲ ਬੁਰਾ ਕਿਉਂ ਹੁੰਦਾ? ਇਹ ਸਵਾਲ ਮਨ ਦੇ ਵਿੱਚ ਹਰ ਇੱਕ ਦੇ ਆਉਂਦਾ ਕਿ ਮੈਂ ਤਾਂ ਚੰਗਾ, ਤੁਸੀਂ ਆਪਣੇ ਆਪ ਨੂੰ ਚੰਗਾ ਕਹਿੰਦੇ ਹੋ, ਪਰ ਕੀ ਪਤਾ ਪਰਮਾਤਮਾ ਦੀ ਨਿਗਾਹ ਵਿੱਚ ਜੋ ਤੁਸੀਂ ਕਰਮ ਕੀਤੇ ਆ, ਕੀ ਉਹ ਚੰਗੇ ਆ, ਕੀ ਉਹ ਚੰਗੇ ਆ ਕਿ ਨਹੀਂ। ਆਪਣਾ ਹਿਸਾਬ ਕਿਤਾਬ ਲਾ ਲਿਆ ਤੇ ਉਹਨੂੰ ਦੂਸਰੇ ਨੂੰ ਅਸੀਂ ਬੁਰਾ ਕਹਿੰਦੇ, ਕੀ ਪਤਾ ਉਹਨਾਂ ਦੇ ਕਰਮ ਉਸ ਮੁਤਾਬਕ ਚੰਗੇ ਹੋਣ। ਇਹ ਸਾਡੀ ਮਾਤਾ ਬਾਕੀ ਪੂਰਵਲੇ ਸੰਸਕਾਰ ਵੀ ਕੰਮ ਕਰਦੇ ਆ, ਪਿਛਲੇ ਜਨਮਾਂ ਦੀ ਕਮਾਈ ਵੀ। ਇਸ ਤਰ੍ਹਾਂ ਬੰਦੇ ਦਾ ਸੁਭਾਅ ਪੱਕਿਆ ਹੁੰਦਾ, ਪਿਛਲੇ ਜਨਮ 'ਚ ਗੁੱਸਾ ਕਰਦਾ ਰਿਹਾ ਵਾ, ਪਸ਼ੂ ਬਿਰਤੀ ਆ, ਹੁਣ ਵੀ ਉਹ ਪਸ਼ੂ ਬਿਰਤੀ ਰਹੀ ਆ। ਇਹ ਤਾਂ ਸੰਗਤ ਕਰਕੇ ਹੀ ਸਾਰੀਆਂ ਚੀਜ਼ਾਂ ਦਾ ਹੱਲ ਹੋਣਾ। ਜਿਵੇਂ ਮੋਹਰ ਹੁੰਦੀ ਆ, ਮੋਹਰ ਦੇ ਉੱਪਰ ਤੁਸੀਂ ਉਹਨੂੰ ਹੱਥ ਵਿੱਚ ਫੜ ਕੇ ਦੇਖੋ ਤੇ ਉਹਦੇ ਅੱਖਰ ਪੜ੍ਹੇ ਨਹੀਂ ਜਾਂਦੇ, ਪੁੱਠੇ ਹੁੰਦੇ ਆ। ਤੇ ਜਦੋਂ ਉਹ ਮੋਹਰ ਸਿਆਹੀ ਦੇ ਵਿੱਚ ਡੁਬੋ ਕੇ ਲਾਈ ਜਾਂਦੀ ਆ ਕਾਗਜ਼ ਦੇ ਉੱਪਰ, ਜਦੋਂ ਝੁਕਦੀ ਆ ਤੇ ਅੱਖਰ ਸਿੱਧੇ ਹੋ ਜਾਂਦੇ। ਐਦਾਂ ਹੀ ਬੰਦੇ ਦਾ ਹਿਸਾਬ ਕਿਤਾਬ ਆ ਸਾਧ ਸੰਗਤ ਜੀ, ਉਹਦੇ ਮੱਥੇ ਦੇ ਉੱਪਰ ਵੀ ਲੇਖ ਆ। ਭੁੱਲ ਚੁੱਕ ਬਖਸ਼ ਦੇਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।